ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਹਰੀਕੇ ਪੱਤਣ ਤੋਂ ਕਿਲੋਮੀਟਰ ਦੂਰੀ ਹੈਗੀ ਹੈ ਦੋਸਤੋ ਪਿੰਡ ਬੂਹ ਦੀ। ਬਿਲਕੁਲ ਨਾਲ ਲੱਗਦਾ ਪਿੰਡ ਆ ਬੂਹ, ਗੱਟੀ ਹਰੀਕਾ ਵੀ ਬਿਲਕੁਲ ਨਾਲ ਲੱਗ ਜਾਂਦਾ ਦੋਸਤੋ ਪਿੰਡ। ਤੇ ਵੀਰ ਗੁਰਲਾਲ ਦੇ ਕੋਲੇ ਆਇਆ ਦੋਸਤੋ, ਬਿਲਕੁਲ ਘਰੇਲੂ ਘਰਾਂ ਦੇ ਵਿੱਚੋਂ, ਜਿੱਦਾਂ ਆਪਾਂ ਤੁਹਾਨੂੰ ਪਸ਼ੂ ਕਈ ਵਾਰ ਦਿਖਾਉਣੇ ਆ, ਘਰੇਲੂ ਘਰ ਦੇ ਵਿੱਚੋਂ ਇਹ ਤੁਹਾਨੂੰ ਇੱਕ ਵਹਿੜ ਦਿਖਾਵਾਂਗੇ ਅੱਜ। ਆਲਮੋਸਟ ਤਿਆਰੀ ਤੇ ਆ, ਵੈਸੇ ਪ੍ਰੋਪਰ ਦਿਨ ਪੁੱਛ ਲਾਂਗੇ ਵੀ ਅੱਜ ਭਲਕ ਕੋਈ ਦੋ ਦਿਨ ਕੱਢਦੀ ਹੋਈ, ਉਹ ਵੀ ਡਿਟੇਲ ਤੁਹਾਨੂੰ ਮਿਲ ਜੂਗੀ। ਅੱਜ ਦੋਸਤੋ ਛੇ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ ਹੈ ਤਕਰੀਬਨ। ਜਦੋਂ ਕੋਈ ਪਸ਼ੂ ਤਿਆਰ ਹੁੰਦਾ ਦੋਸਤੋ, ਵੱਤਰ ਆਉਂਦਾ, ਬਿਲਕੁਲ ਤਿਆਰੀ ਹੁੰਦੀ ਹੈ ਸੂਣ ਦੀ, ਤੇ ਪਸ਼ੂ ਜ਼ਰੂਰ ਇਸ ਘਰੋਂ ਸੇਲ ਕੀਤਾ ਜਾਂਦਾ, ਠੀਕ ਆ ਜੀ। ਵੈਸੇ ਗਾਵਾਂ ਵੀ ਰੱਖੀਆਂ ਨੇ ਵੀਰ ਨੇ, ਮੱਝਾਂ ਵੀ ਰੱਖੀਆਂ ਨੇ, ਤੇ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਅੱਜ ਦਿਖਾਉਣੀ ਹੈ, Brute ਸੀਮਨ ਦੀ ਵੀਰ ਵਹਿੜ ਦੱਸ ਰਿਹਾ, ਤੇ ਬਾਕੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ, ਉਹਨਾਂ ਦੀ ਜ਼ਬਾਨੀ ਸੁਣ ਲਾਂਗੇ ਵੀ ਕਿਸ ਸੀਮਨ ਦੀ ਆ ਤੇ ਕਿੰਨਵਾਂ ਸੂਆ ਇਹ ਅੱਗੇ ਸੂਣ ਜਾ ਰਹੀ ਆ, ਤੇ ਪਿਛਲੇ ਸੂਬੇ ਜਿਹੜਾ ਦੋਸਤੋ ਕਿੰਨਾ ਕਿਸ ਨੇ ਮਿਲਕ ਪਾਇਆ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਸੋ ਪੂਰਾ ਬਾਡੀ ਸਟਰਕਚਰ ਇਸ ਵਹਿੜ ਦਾ ਤੁਹਾਨੂੰ ਦਿਖਾਵਾਂਗੇ। ਆਓ ਲੈਂਦੇ ਆ ਡਿਟੇਲ ਵੀਰ ਗੁਰਲਾਲ ਤੋਂ, ਪੁੱਛਦੇ ਆ ਕੀ ਡਿਟੇਲ ਆ ਇਸ ਵਹਿੜ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਗੁਰਲਾਲ ਭਾਈ, ਪਸ਼ੂ ਜਿੱਦਾਂ ਬਿਲਕੁਲ ਕੋਈ ਤਿਆਰੀ ਤੇ ਨਿਕਲਦਾ, ਸੂਣ ਦਾ ਨੇੜ ਹੁੰਦਾ ਕੋਈ, ਤੇ ਕਦੀ ਕਦੀ ਤੁਸੀਂ ਵਿੱਚੋਂ ਵੇਚਦੇ ਜੇ, ਚਾਹੇ ਮੱਝ ਤਿਆਰ ਹੋਈ ਹੋਵੇ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਡੰਗਰ ਹੁਣ ਜ਼ਿਆਦਾ ਕਰ ਜ਼ਿਆਦਾ ਹੀ ਆਪਣੇ ਤੋਂ ਤਦ ਕਰਕੇ ਫਿਰ ਆਪਾਂ।
ਠੀਕ ਹੈ ਜੀ, ਜ਼ਿਆਦੇ ਪਸ਼ੂ ਸੀ ਹੈ।
ਹਾਂਜੀ ਹਾਂਜੀ।
ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ।
ਤੇ ਪਹਿਲਣ ਦਾ ਕੋਈ ਇਹਦਾ ਰਿਕਾਰਡ, ਮਿਲਕ ਕਿੰਨਾ ਚੋਇਆ ਆਪਣੇ ਹੱਥੀਂ?
ਪਹਿਲਣ ਦਾ ਵੀਰ ਜੀ ਆਪਾਂ ਤਾਂ ਚੋਇਆ ਵਾ ਅਠਾਈ ਉਨੱਤੀ ਲੀਟਰ।
ਆਹ ਠੀਕ ਹੈ ਜੀ।
ਹਾਂਜੀ। ਤੇ ਬਾਕੀ ਚਲੋ ਸੇਵਾ ਤੇ ਹੁੰਦਾ ਵਾ।
ਹਾਂ
ਹਾਂਜੀ, ਬਾਕੀ ਐਤਕੀ ਆਪਾਂ ਨੂੰ ਤਾਂ ਉਮੀਦ ਹੈਗੀ ਆ ਵੀ ਵੱਧ ਹੀ ਕੱਢੂਗੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅਠਾਈ ਉਨੱਤੀ ਲੀਟਰ ਜਿਹੜਾ ਦੁੱਧ ਇਸ ਵੈੜ ਦੇ ਥੱਲਿਓਂ ਪਹਿਲੇ ਸੂਬੇ ਚੋਇਆ ਵੀਰ ਨੇ, ਤੇ ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ।
ਹਾਂਜੀ।
ਤੇ ਅੱਛਾ ਵੀਰ, ਮਤਲਬ ਕਿ ਬੱਚਾ ਹੀ ਖਰੀਦਿਆ ਸੀ ਜਾਂ ਮਗਰ ਵੈੜ ਦੇ ਕਿਤੇ ਆਇਆ ਸੀ ਆਪਣੇ ਕੋਲ?
ਨਹੀਂ, ਆਪਾਂ ਵੀਰ ਜੀ ਇਹ ਔਂਸਰ ਹੀ ਵੈੜ ਲਈ ਸੀ ਜਿੱਦਾਂ।
ਔਂਸਰ ਵੈੜ ਖਰੀਦੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਸੀਮਨ ਦੀ ਦੱਸਿਆ, ਫਾਰਮ ਚੋਂ ਲਈ ਆ ਜਾਂ ਕਿਸੇ ਨਾਰਮਲ ਘਰੋਂ ਲਈ ਸੀ?
ਨਹੀਂ ਵੀਰ ਜੀ, ਉਹ ਵੀਰ ਜਿੱਦਾਂ ਲਿਆਣ ਕੇ ਫਾਰਮ ਚੋਂ ਵੇਚਦੇ ਆ ਵੈੜਾਂ, ਹੁਣ ਤੋਂ ਆਪਾਂ ਲਈ ਸੀ ਵਪਾਰੀ ਵੀਰ ਤੋਂ ਹੀ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਸੀਮਨ ਦੀ ਦੱਸੀ ਸਨ ਆਪਾਂ ਨੂੰ?
ਉਹਨਾਂ ਵੀਰ ਜੀ ਆਪਾਂ ਨੂੰ Brute ਦੀ ਦੱਸਿਆ।
Brute ਸੀਮਨ ਦੀ ਦੱਸੀ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਿਲਕੁਲ ਛੋਟੇ ਜਿਹਾ ਕਾਨਾ ਦੋਸਤੋ, ਨਸਲ ਬਰੀਡ ਦੇ ਵਿੱਚ ਪੂਰੀ ਆ। ਤੇ ਇੱਕ ਗੱਲ ਥੋੜ੍ਹੀ ਜਿਹੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਨਵਾਈ ਧਵਾਈ ਨਹੀਂ ਗੀ, ਠੀਕ ਹੈ ਜੀ। ਇੱਕ ਥੋੜ੍ਹਾ ਜਿਹਾ ਸਿਆਲੀ ਦਿਹਾੜੀਆਂ ਹੋਣ ਕਰਕੇ ਧੁੰਦ ਧੰਦ ਕਾਫੀ ਆ, ਠੰਡ ਵੀ ਕਾਫੀ ਆ। ਇੱਕ ਪਸ਼ੂ ਗੱਭਣ ਆ, ਪੂਰੀ ਤਿਆਰੀ ਤੇ ਆ, ਸੂਣ ਦਾ ਬਿਲਕੁਲ ਨੇੜ ਆ ਦੋਸਤੋ। ਤੇ ਕੋਈ ਵੀਰ ਨੇ ਜ਼ਿਆਦਾ ਇਹਨੂੰ ਸਮਝਿਆ ਨਹੀਂ ਵੀ ਆਪਾਂ ਨਵਾਈਏ ਹਨਾ, ਨਵਾ ਧਵਾ ਕੇ ਪੇਸ਼ ਕਰੀਏ, ਵੀ ਜਿੱਦਾਂ ਵੀ ਹੈਗੀ ਆ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਚੰਗੀ ਬਰੀਡ ਦੇ ਵਿੱਚ ਆ, ਨਸਲ ਵਸਲ ਪੂਰੀ ਆ। ਸੋ ਇੱਕ ਵਾਰੀ ਆਰਡਰ ਕੁਆਲਿਟੀ ਤੁਹਾਨੂੰ ਬਿਲਕੁਲ ਆਪਾਂ ਦਿਖਾ ਦਿੰਦੇ ਆ ਕੋਲੇ ਤੋਂ। ਅੱਛਾ ਗੁਰਲਾਲ, ਤਿਆਰੀ ਆ ਵੈਸੇ ਅੱਜ ਭਲਕ ਸੂਪੂਗੀ?
ਹਾਂਜੀ ਹਾਂਜੀ ਵੀਰ ਜੀ, ਸੂ ਬਣਾ ਬਸ, ਹਾਂਜੀ ਤਿਆਰੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ।
ਥਣ ਥੁਣ ਬਹੁਤ ਹੱਥ ਹੱਥੀਂ ਚਵਾਈ ਕਰਨ ਵਾਲਾ ਵਾ।
ਹੂੰ ਨਹੀਂ, ਥਣ ਬਹੁਤ ਸੋਹਣਾ, ਹੱਥੀ ਚਵਾਈ ਲਾ ਦੋਸਤੋ ਥਣ ਲੱਗਾ, ਮੁੱਠੀ ਮੁੱਠੀ ਥਣ ਵੈੜ ਦੇ।
ਹਾਂਜੀ। ਹਾਂਜੀ ਹਾਂਜੀ।
ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਫਿਕਸ ਜਿਹਾ ਆਰਡਰ ਆ, ਠੀਕ ਆ।
ਹਾਂਜੀ ਹਾਂਜੀ।
ਤੇ ਨਾਰਮਲੀ
ਬਾਕੀ ਟੁੱਟਵਾਂ ਬਹਾਨਾ ਨਹੀਂ ਗਾ, ਖੁੱਚਾਂ ਤੋਂ ਤਾਂ ਹੀ ਰੱਖੂਗੀ।
ਹੂੰ ਬਿਲਕੁਲ
ਹਾਂਜੀ ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ, ਭਾਵੇਂ ਕੋਈ ਚਾਰ ਸੂਏ ਪੀ ਲੇ ਨਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਆ ਕਰੋ ਚੈੱਕ। ਠੀਕ ਹੈ ਜੀ। ਬਾਕੀ ਥਣ ਦੇ ਨਾਲ ਇੱਕ ਦੋਸਤੋ ਅਗਲੇ ਥਣ ਨਾਲ ਮਾੜਾ ਜਿਹਾ ਬੱਚਾ ਲੱਗਾ, ਜਿਵੇਂ ਨਾਰਮਲ ਇੱਕ ਆਪਾਂ ਵੇਖਦੇ ਨੇ ਫੋਟ ਫਾਟ ਜੀ ਨਜ਼ਰ ਆਉਂਦੀ ਹੈ ਵੈੜਾਂ ਦੇ ਵਿੱਚ।
ਹਾਂਜੀ ਹਾਂਜੀ, ਬਾਕੀ ਉਹ ਵੀਰ ਜੀ ਤਾਂ ਹੀ ਰਹਿ ਜਾਂਦਾ, ਕੋਈ ਉਹਦੀ ਦਿੱਕਤ ਨਹੀਂ ਗੀ, ਨਾ ਉਹ ਚੱਲਦੀ, ਆਪਣੀ ਗਰੰਟੀ ਆ।
ਹਾਂ ਬਿਲਕੁਲ ਜੀ ਬਿਲਕੁਲ। ਉਹ ਤਾਂ ਜਿਹੜਾ ਦੋਸਤੋ ਥਣ ਦੇ ਨਾਲ ਅਟੈਚਮੈਂਟ ਆ, ਕੋਈ ਵਗਦਾ ਨਹੀਂ, ਕੋਈ ਬੂੰਦ ਨਹੀਂ ਸਿਮ ਦੀ, ਸਭ ਕੋਈ ਵੀ ਆ ਕੇ ਆਪਦੀ ਤਸੱਲੀ ਕਰ ਸਕਦਾ, ਮੁੱਕ ਦੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਇੱਕ ਰੁਪਈਏ ਦਾ ਨੁਕਸ ਨਹੀਂ ਨਿਕਲਣਾ ਤੇ ਬੈਠ ਜਾ, ਆਪਣੀ ਗਰੰਟੀ ਹੈ।
ਹਾਂ, ਬਾਕੀ ਥਣ ਬਹੁਤ ਸੋਹਣਾ, ਮੁੱਠੀ ਮੁੱਠੀ ਥਣ, ਲੇਵੇ ਦੀ ਬਣਤਰ ਬਹੁਤ ਖੂਬਸੂਰਤ ਆ, ਥਣ ਬਿਲਕੁਲ ਹੱਥੀ ਚਵਾਈ ਲਾ ਦੋਸਤੋ।
ਹਾਂਜੀ ਹਾਂਜੀ।
ਨਾਰਮਲੀ ਇੱਕ ਫਾਰਮ ਵਾਲੀਆਂ ਵੈੜਾਂ ਜਿਹੜੇ ਛੋਟੇ ਜਿਹੇ ਥਣ ਹੁੰਦੇ ਆ।
ਅਜੇ ਸੂੰਦਿਆਂ ਤੀਕਰ ਕੱਢੂਗੀ ਬਹਾਨਾ, ਅਜੇ ਸੂੰਦਿਆਂ ਤੀਕਰ ਬਹਾਨਾ ਬਣੂਗਾ, ਅਜੇ ਥਣ ਥੁਣ ਭਰਨੇ ਵੇਖਿਓ।
ਹਾਂਜੀ ਆ ਵੇਖੋ ਜੀ, ਦੋ ਚਾਰ ਘੰਟੇ ਜਾਂ ਦਿਹਾੜੀ ਕੱਢ ਗਈ ਜਾਂ ਇੱਕ ਦਿਨ ਪੂਰਾ ਹੀ ਕੱਢ ਗਈ ਤੇ ਹੋਰ ਵੈੜ ਨੇ ਅੱਜ ਭਲਕ ਹੋਰ ਨਜ਼ਰ ਨਹੀਂ ਆਉਣਾਗਾ, ਹੋਰ ਦਿਖਾਲਾ ਬਣ ਜਾਣਾ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਹੂੰ। ਹਾਂਜੀ।
ਸੋ ਕੱਦ ਕੁੱਦ ਵੈੜ ਦਾ ਦੋਸਤੋ ਫੁੱਲ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਫੇਸ ਕੁਆਲਿਟੀ ਤੁਸੀਂ ਦੇਖ ਲਈ ਆ ਚੰਗੀ ਤਰ੍ਹਾਂ, ਹਾਈਟ ਕੱਦ ਦੀ ਬਹੁਤ ਸੋਹਣੀ ਆ, ਵੱਡੀ ਹਾਈਟ ਕੱਦ ਆ, ਜਿੱਦਾਂ ਆਪਾਂ ਨਾਰਮਲ ਫਾਰਮ ਵਾਲੀਆਂ ਸ਼ੈੱਡ ਵਾਲੀਆਂ ਵੈੜਾਂ ਦੇਖਦੇ ਆ, ਠੀਕ ਆ ਜੀ। ਸੋ ਜਿਵੇਂ ਆਪਾਂ ਨਸਲ ਬਰੀਡ ਦੇ ਵਿੱਚ ਚੰਗੀ ਵੈੜ ਦੇਖਦੇ ਆ, ਹਾਈਟ ਕੱਦ ਪੂਰਾ ਉੱਚਾ। ਤੇ ਗੁਰਲਾਲ ਭਾਈ ਖੋਲ ਕੇ ਤੋੜ ਕੇ ਦਿਖਾ ਦਈਏ ਇਹਨੂੰ।
ਠੀਕ ਹੈ ਜੀ।
ਆ ਲਓ ਜੀ। ਸੋ ਜੇਕਰ ਦੋਸਤੋ ਅੱਜ ਭਲਕ ਦਿਨ ਕੱਢ ਵੀ ਗਈ ਤੇ ਹੋਰ ਉਮੀਦ ਕਰ ਸਕਦੇ ਆ ਵੀ ਹੋਰ ਚੱਡਾ ਬਖਾਲਾ ਜਿਹੜਾ ਦੋਸਤੋ ਬਣਾ ਲੂਗੀ, ਘੰਟਿਆਂ ਦੇ ਹਿਸਾਬ ਨਾਲ ਜਿਹੜਾ ਇਹਨੇ ਹੋਰ ਬਣਾਉਣਾ ਹਜੇ, ਠੀਕ ਆ। ਤੇ ਵੈਸੇ ਤਿਆਰੀ ਆ, ਅੱਜ ਭਲਕ ਸੂ ਵੀ ਸਕਦੀ ਆ, ਠੀਕ ਆ ਜੀ। ਵੈਸੇ ਵੈੜ ਜਿੱਦਾਂ ਦੀ ਹੈਗੀ ਦੋਸਤੋ ਬਿਲਕੁਲ ਸਿਹਤ ਤੋਂ ਲੱਗਦਾ, ਜੇ ਹਰਕਤਾਂ ਤੋਂ ਲੱਗਦਾ ਵੀ ਅੱਜ ਭਲਕ ਸੂਪ ਹੋਊਗੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣ ਥੂਣ ਕੋਈ ਵੀ ਦੂਰੋਂ ਨੇੜਿਓਂ ਸੌਦਾ ਕਰੇਗਾ, ਆਨਲਾਈਨ ਕਰੇਗਾ ਤਾਂ ਬੇਚਿੰਤ ਹੋ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ।
ਥਣ ਥੂਣ ਬਹੁਤ ਸੋਹਣਾ, ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ।
ਚਾਰੇ ਥਣਾਂ ਦੀ ਸਪੇਸ ਵਿਰਲ ਵਿੱਥੀ ਬਹੁਤ ਕਮਾਲ ਦੀ ਆਹ ਦੇਖੋ, ਠੀਕ ਹੈ ਜੀ। ਸੋ ਅਠਾਈ ਉਨੱਤੀ ਅਠਾਈ ਉਨੱਤੀ ਜਿਹੜੀ ਦੋਸਤੋ ਪਹਿਲੇ ਸੂਏ ਮਿਲਕਿੰਗ ਇਹਨੇ ਪਾਈ ਆ, ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ, ਚੰਗੀ ਸੇਵਾ ਤੇ ਤੁਸੀਂ ਹੋਰ ਵੀ ਚੰਗਾ ਦੁੱਧ ਲੈ ਸਕਦੇ ਜੇ ਇਸ ਵੈੜ ਦੇ ਥੱਲਿਓਂ। ਤੇ ਗੁਰਲਾਲ ਬਾਈ ਕਿੰਨੀ ਡਿਮਾਂਡ ਕੀਤੀ, ਕੀਮਤ ਕੀ ਇਹਦੀ?
ਵੀਰ ਜੀ ਕੀਮਤ ਚਲੋ ਲੋਕੀ ਤਾਂ ਬੜਾ ਹੀ ਕਰੀ ਜਾਂਦੇ ਹੁੰਦੇ ਏਡੀਆਂ ਏਡੀਆਂ ਵਹਿੜਾਂ ਦੀ, ਬਾਕੀ ਆਪਾਂ ਉਹ ਉੱਦਾਂ ਦਾ ਕੰਮ ਨਹੀਂ ਕਰਨਾ ਵੀ ਇੰਨੇ ਨਹੀਂ ਤੇ ਓਨੇ ਨਹੀਂ, ਆਪਾਂ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ।
ਆ ਹੂੰ ਪਚਾਨਵੇਂ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਹੋ ਜੂ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਨਤਾਨ,
ਕੋਈ ਗੱਲ ਨਹੀਂ, ਕਰਦਾ ਕਿਸੇ ਵੀਰ ਭਰਾ ਦਾ। ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਪਚਾਨਵੇਂ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ ਇਸ ਵੈੜ ਦੀ। ਸੋ ਬਾਕੀ ਮੋਸਟਲੀ ਸਾਰੇ ਵੀਰ ਵੈੜਾਂ ਵੀ ਦੇਖਦੇ ਆ, ਮੱਝਾਂ ਵੀ ਦੇਖਦੇ ਆ, ਰੇਟ ਭਾਅ ਵਰਤੇ ਤੋਂ ਵੀ ਸਾਰੇ ਵੀਰ ਜਾਣੂ ਆ।
ਹਾਂਜੀ ਹਾਂਜੀ। ਹਾਂਜੀ।
ਸੋ ਦੋਸਤੋ ਵੈੜ ਇੰਨੇ ਵਾਲੀ ਹੈ ਵੀ ਆ, ਬਾਕੀ ਨਸਲ ਬਰੀਡ ਦੇ ਵਿੱਚ ਪੂਰੀ ਆ।
ਬਾਕੀ ਕਿਸੇ ਵਪਾਰੀ ਵੀਰ ਤੋਂ ਹੁੰਦੀ ਤੇ ਉਹਨੇ ਭਾਵੇਂ ਸਵਾ ਲੱਖ ਵੀ ਕਰੀ ਜਾਂਦਾ, ਡੇਢ ਹੀ ਕਰੀ ਜਾਂਦਾ।
ਹਾਂ ਬਿਲਕੁਲ ਜੀ। ਸੋ ਨਾਰਮਲ ਘਰੇਲੂ ਘਰ ਦੇ ਵਿੱਚੋਂ ਆ, ਸੋ ਆਪਾਂ ਇਹ ਉਮੀਦ ਕਰ ਸਕਦੇ ਆ ਵੀ ਚਲੋ ਪਸ਼ੂ ਹੋ ਸਕਦਾ ਵੀ ਤੁਹਾਨੂੰ ਰਿਆਇਤ ਮਿਲ ਜੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਕੰਟੈਕਟ ਕਰ ਲਿਓ, ਨੰਬਰ ਵੀਰ ਗੁਰਲਾਲ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਨੇ।
ਹਾਂਜੀ
ਵੈੜ ਖਰੀਦਣ ਵਾਲੀ ਆ ਬਿਲਕੁਲ ਦੋਸਤੋ, ਜ਼ਿਆਦਾ ਨਹੀਂ ਕਵਾਂਗੇ ਵੀ ਚਲੋ ਅਠਾਈ ਉਨੱਤੀ ਲੀਟਰ ਪਹਿਲੇ ਸੂਏ ਪਾਇਆ, ਇੰਨੀ ਉਮੀਦ ਇੰਨੀ ਤੱਕ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ
ਠੀਕ ਆ,
ਹਾਂਜੀ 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 ਇਹ ਤੋਂ ਵੱਧ ਹੀ ਦਊਗੀ, ਚਲੋ ਆਪਾਂ ਇੰਨਾ ਹੀ ਕਹਿੰਦੇ ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਬਾਕੀ ਗਾਂਹ ਵੀ ਇੰਨੇ ਨਾਲ ਕੋਈ ਵੀਰ ਭਰਾ ਖਰੀਦਦਾ ਵਾ, ਕੋਈ ਨਗਰ ਵੱਧ ਦੁੱਧ ਕੱਢੂਗਾ ਤੇ ਇਹ ਨਹੀਂ ਆਪਾਂ ਕਹਿੰਦੇ।
ਤੇ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ। ਜੇ ਹੁਣ ਮੈਂ ਚਾਲੀ ਲੀਟਰ ਆਖੀ ਜਾਵਾਂ, ਇਹ ਤੀਹ ਬੱਤੀ ਕੱਢੇ, ਅਗਲਾ ਦਾ ਵੀ ਨਹੀਂ ਹਨਾ।
ਹਾਂ ਹਾਂ, ਚਲੋ ਜੋ ਆਪਾਂ ਪਿਛਲੇ ਸੂਏ ਚੋਇਆ ਹੁੰਦਾ ਦੁੱਧ, ਉਹਦੇ ਹਿਸਾਬ ਨਾਲ ਹੀ ਆਪਾਂ ਗੱਲ ਕਰ ਲੈਂਦੇ ਆ ਵੀ ਚਲੋ ਉਸੇ ਹਿਸਾਬ ਨਾਲ ਹੀ ਆਪਾਂ ਅੱਗੇ ਉਮੀਦ ਕਰਦੇ ਆ।
ਹਾਂਜੀ ਹਾਂਜੀ, ਆਪਾਂ ਉਹਦੇ ਹਿਸਾਬ ਨਾਲ ਦੱਸਿਆ। ਹਾਂਜੀ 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 ਹਾਂਜੀ।
ਅੱਛਾ ਗੁਰਲਾਲ ਵੀਰੇ, ਨੰਬਰ ਬੋਲ ਦਈਏ ਆਪਣੇ
ਨੰਬਰ ਵੀਰ ਜੀ ਹੈਗਾ ਆਪਣਾ ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕੀ।
ਜੀ।
ਹਾਂਜੀ ਹਾਂਜੀ
ਸੋ ਨੰਬਰ ਦੋਸਤੋ ਆਪਾਂ ਸਕਰੀਨ ਤੇ ਚੱਲਦੇ ਕਰ ਦਿੰਦੇ ਆ ਵੀਰ ਗੁਰਲਾਲ ਸਿੰਘ ਦੇ। ਬਿਲਕੁਲ ਹਰੀਕੇ ਪੱਤਣ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨਾਲ ਹੀ ਪਿੰਡ ਬੂਹ ਆ ਤੇ ਬੂਹ ਦੇ ਬੂਹ ਪਿੰਡ ਦੇ ਵਿੱਚ ਹੀ ਵੀਰ ਹੋਣਾ ਦਾ ਘਰ ਆ।
ਹਾਂਜੀ
ਤੇ ਵੈੜ ਚੰਗੀ ਆ, ਪਸੰਦ ਆਊਗੀ।
ਹਾਂਜੀ ਬਾਕ
ਤੇ ਬਾਕੀ ਕੋਈ ਆਣ ਕੇ ਘਰੇ ਆਪਦੀ ਨਰਕ ਪਰਖ ਕਰ ਲੇ, ਭਰਾ ਕੇ ਵੇਖ ਲੇ, ਟਿੱਪ ਕੇ ਵੇਖ ਲੇ।
ਹਾਂਜੀ ਹਾਂਜੀ
ਜੇ ਸੂਜ ਸੂ ਪੈਂਦੀ ਆ ਦੋਸਤੋ ਤੇ ਸੂਣ ਤੋਂ ਬਾਅਦ ਕੋਈ ਵੀਰ ਆਪਦੀ ਪੂਰੀ ਚਵਾਈ ਕਰਕੇ ਵੇਖ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਬਾਕੀ ਰੇਟ ਵੀ ਤੁਹਾਨੂੰ ਦੱਸਤਾ ਵਿੱਚ ਜਿਹੜੇ ਵੀਰ ਦੇ
ਬਾਕੀ ਕੱਦ ਕਾਠ ਵੀ ਪੂਰਾ ਵਾ, ਕੋਈ ਇਹ ਨਾ ਵੀਰ ਸਮਝ ਲੈ ਵੀ ਖਰੇ ਉਹ ਵੀ ਛੋਟੀ ਆ।
ਛੋਟੀ ਆ ਵੀ ਵੱਡੀ ਆ, ਵੀ ਵੱਡੇ ਕੱਦ ਕਾਠ ਦੇ ਵਿੱਚ ਆ ਵੀ ਚਲੋ
ਹਾਂ ਹਾਂ ਹਾਂਜੀ ਹਾਂਜੀ। ਛੋਟੇ ਹਾਥੀ ਦੇ ਤਾਂ ਮੇਰੇ ਹਿਸਾਬ ਨਾਲ ਜੇ ਕੋਈ ਵੀਰ ਵੀ ਜਿੰਦਾ ਖੜੂਗਾ ਤੇ ਹੋ ਸਕਦਾ ਵੀ ਛਿੱਲੇ ਛਿੱਲੇ।
ਹਾਂ ਮਗਰੋਂ ਮਤਲਬ ਕਿ ਲੰਬਾਈ ਜਿਆਦੀ, ਵੇਲ ਬੂਲ ਜਿਆਦੀ ਆ।
ਹਾਂਜੀ ਹਾਂਜੀ, ਲੰਬਾਈ ਜ਼ਿਆਦੀ ਹੈ। ਹਾਂਜੀ, ਹਾਈਟ ਹਾਈਟ ਵੀ ਹੈਗੀ ਆ।
ਲਓ ਦੋਸਤੋ, ਇਹ ਵੈੜ ਆ ਵੀਰ ਦੇ ਕੋਲੇ ਅੱਜ ਵਿਕਾਊ ਸੀਗੀ, ਘਰੇਲੂ ਵੈੜ ਆ, ਪਚਾਨਵੇਂ ਹਜ਼ਾਰ ਮੁੱਲ ਕਰਤਾ।
ਹਾਂ ਹਾਂ ਹਾਂਜੀ।
ਸੋ ਨਸਲ ਬਰੀਡ ਦੇ ਵਿੱਚ ਪੂਰੀ ਆ, ਜਾਤ ਪਾਤ ਵਾਲੀ ਹੈ ਪੂਰੀ ਜਿੰਨੀ ਵੀ ਆ ਦੋਸਤੋ। ਜਿਹੜੇ ਵੀਰ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।